ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਧਾਲੀਵਾਲ ਡੇਅਰੀ ਫਾਰਮ ਚੋਂ ਕਵਰ ਕਰਨ ਜਾ ਰਹੇ ਹਾਂ। ਬਾਈ ਕੋਲੇ ਦੋ ਗਾਵਾਂ ਨੇ ਬਾਈ, ਇੱਕ ਤਾਂ ਤਾਜ਼ੀ ਸੂਈ ਆ ਤੇ ਇੱਕ ਹਜੇ ਗੱਭਣ ਆ, ਥੋੜੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ।
ਹਾਂਜੀ ਬਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਪੂਰਾ ਵਧੀਆ ਵੀਰੇ।
ਠੀਕ ਆ, ਬਾਕੀ ਆਪਣੇ ਰੇਟ ਜਾਇਜ਼ ਹੁੰਦੇ ਆ ਹਨਾ?
ਬਿਲਕੁਲ ਵੀਰੇ, ਬਿਲਕੁਲ।
ਮਾਲ ਰੂਟੀਨ ਚ ਹੀ ਹੁੰਦਾ ਫਿਰ?
ਰੂਟੀਨ ਚ ਹੁੰਦਾ ਬਾਈ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਬਾਈ।
ਹਾਂ ਵੀਰੇ, ਨਿਰਮਲ ਸਿੰਘ ਆ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ।
ਠੀਕ ਆ।
ਹਾਂਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਪਿੰਡ ਵੀਰੇ ਟੱਲੇ ਵਾਲਾ, ਇੱਕ ਬਸਤਗ ਵਾਲਾ, ਚੁੰਗਾ ਤੇ ਰੈਸਰ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਵੀਰੇ 7529948608।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸਟਾਰਟ ਕਰ ਦਈਏ ਬਾਈ।
ਹਾਂਜੀ ਬਾਈ, ਇਧਰ ਕਰ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਵੀ ਹੈ ਵੀਰੇ।
ਦੂਜਾ ਸੂਆ ਸੂਈ ਆ। ਕਦੋਂ ਸੂਈ ਆ ਵੀਰੇ?
ਇਹ ਵੀਰੇ ਕੱਲ ਰਾਤ ਸੂਈ ਆ।
ਕੱਲ ਰਾਤ ਸੂਈ ਆ। ਜੇਰ ਵਗੈਰਾ ਓਕੇ ਆ ਵੀਰੇ?
ਹਾਂ, ਜਿਵੇਂ ਆ ਪਈ ਆ ਵੀਰੇ, ਡਨ।
ਜੇਰ ਬਾਈ ਕੰਪਲੀਟ ਆ, ਬੱਠਲ ਚ ਪਈ ਆ, ਚੈੱਕ ਕਰ ਲਓ। ਤੇ ਬੱਚਾ ਬਾਈ ਕੀ ਦੇਦਾ?
ਹਾਂ, ਬੱਚਾ ਵੀਰੇ ਬੱਸਾ ਮਗਰ।
ਬੱਚੇ ਚੰਗੇ ਪਾਉਂਦੀ ਆ ਖੈਰ ਹਨਾ।
ਹਾਂ, ਬੱਚੇ ਚੰਗੇ ਪਾਉਂਦੇ।
ਬੱਚਾ ਬਾਈ ਬੱਸਾ ਦਿੱਤਾ, ਬੱਚਾ ਚੈੱਕ ਕਰ ਲਓ, ਬਹੁਤ ਚੰਗਾ ਦਿੱਤਾ ਹੈਗਾ। ਤੇ ਕਿੰਨਾ ਕੁ ਬਾਈ ਬੋਲਾ ਕੱਢਤਾ ਫਿਰ?
ਬੋਲਾ ਵੀਰੇ ਹੁਣ ਹੋ ਇਹਦੇ ਥੱਲੇ ਐ ਮੰਨ ਕੇ ਚੱਲ ਵੀ 13 14 14 ਕਿਲੋ।
13-14 ਕਿਲੋ।
ਹਾਂ ਬਈ, ਮਾਲਕਾਂ ਨੇ ਤਾਂ ਦੱਸਿਆ ਵੀ ਜਿਹੜੀ 20 ਤੋਂ ਬਾਹਰ ਬਾਹਰ ਦੁੱਧ ਦਿੱਤਾ।
ਤੇ ਕੀ ਰਿਕਾਰਡ ਦੱਸਿਆ ਵੀਰੇ ਪਿਛਲੇ ਸੂਏ ਦਾ?
ਐਵੇਂ ਮੈਂ ਤੈਨੂੰ 25 ਕਹੀ ਜਾਂ ਮੈਂ 30 ਕਹੀ ਜਾਂ ਮੈਂ, ਬਾਕੀ ਦੁੱਧ ਹੁੰਦਾ ਸੇਵਾ ਦਾ, ਕੋਈ ਮਾਲਕ 25 ਤੇ ਵੀ ਲਿਆ ਸਕਦਾ।
ਠੀਕ ਆ।
ਜਿਹੜੀ ਕਹਿਣ ਦਾ ਭਾਵ ਵੀ 23 24 ਕਿਲੋ ਦੁੱਧ ਤਾਂ ਦਊਗੀ ਦਊਗੀ ਰੱਬ ਦਾ।
ਠੀਕ ਆ ਬਾਈ।
ਹਾਂਜੀ ਹਾਂਜੀ।
ਬਾਈ ਕਹਿੰਦਾ ਬਾਈ 23-24 ਲੀਟਰ ਆਰਾਮ ਨਾਲ ਦੇ ਦੂਗੀ।
ਹੂੰ ਹੂੰ
ਬਾਕੀ ਆਪਾਂ ਅੱਡਰ ਦੀ ਫਿਟਿੰਗ ਚੈੱਕ ਕਰਾਣੇ ਬਾਈ, ਬਹੁਤ ਕਮਾਲ ਦੀ ਆ। ਠੰਡੀ ਸੀਲ ਕਿਵੇਂ ਪਰ?
ਬਾਈ ਪੂਰੀ ਆ, ਜਿੰਨੀ ਵੀ ਕਹੇ।
ਠੀਕ ਆ। ਲੈ ਬਾਈ ਅੱਡਰ ਚੈੱਕ ਕਰ ਲਓ, ਬਹੁਤ ਕਮਾਲ ਦਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੀ ਬਿੱਥੀ ਤੇ ਲੱਗੇ ਹੋਏ ਆ। ਬਾਕੀ ਜੇ ਆਪਾਂ ਗੱਲ ਕਰੀਏ ਕੱਦ ਬੈੱਡ ਦੀ ਤੇ ਸਰੀਰ ਨਾ ਇੰਨਾ ਨਰੋਆ ਨਿੱਗਰ ਆ ਬਾਈ, ਮੂੰਹੋਂ ਬੋਲਣ ਦੀ ਲੋੜ ਹੀ ਨਹੀਂ ਕਿ ਨਹੀਂ ਬਾਈ।
ਹਾਂ ਹਾਂਜੀ ਹਾਂਜੀ।
ਬਾਕੀ ਬਾਈ ਮੇਨ ਗੱਲ ਇਹ ਆ ਵੀ ਗਰਮੀ ਦੀ ਰੁੱਤ ਆ, ਇਹ ਚੱਲਣ ਵਾਲੀ ਚੀਜ਼ ਆ ਹਨਾ।
ਇਹ ਬਰੀਡ ਚੱਲਣ ਵਾਲੀ ਹੈ ਵੀਰੇ।
ਬਾਕੀ ਅੱਡਰ ਚੈੱਕ ਕਰ ਲਓ ਬਾਈ, ਫਿਟਿੰਗ ਨਾ ਮੈਂ ਕਹਣਾ ਕਿਆ ਬਾਤਾਂ, ਕਮਾਲ ਦੀ ਫਿਟਿੰਗ ਆ ਲੇਵੇ ਦੀ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਥਣ ਆ, ਬਾਕੀ ਨਰੋਈ ਨਿੱਗਰ ਆ। ਸੂਆ ਦਾ ਯਾਰ ਮੰਨਣਾ ਹੀ ਨਹੀਂ ਹਨਾ ਕਰਮ ਵਾਲੀ ਨੇ।
ਨਹੀਂ ਨਹੀਂ, ਬਿਲਕੁਲ ਹੀ ਨਹੀਂ ਵੀਰੇ।
ਖੋਲ ਦੇ ਬਾਈ, ਤੋਰ ਦੇ ਖੋਲ ਕੇ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਫੈਟ ਚੰਗੀ ਆ, ਉਹ ਮੱਝਾਂ ਵਰਗਾ ਦੁੱਧ ਪਾਊ ਕਿ ਨਹੀਂ ਬਾਈ?
ਬਿਲਕੁਲ ਵੀਰੇ ਬਿਲਕੁਲ। ਇਹਦਾ 20 30 ਜਿੰਨਾ ਵੀਰੇ।
ਤੋਰ ਦੇ ਬਾਈ ਲੰਮੀ। ਰੰਗ ਬਹੁਤ ਕਮਾਲ ਦਾ ਬਾਈ ਹਨਾ, ਜਿਵੇਂ ਪਾਲਸ ਫੇਰੀ ਹੋਵੇ ਐ ਰੰਗ ਹੈਗਾ।
ਹਾਂਜੀ ਹਾਂ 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 ਹਾਂ।
ਲੈ ਬਾਈ ਤੋਰਾ ਚੈੱਕ ਕਰ ਲਓ, ਤੋਰਾ ਤਾਰਾ ਨਾ ਕਰਮ ਵਾਲੀ ਤੇ ਇੱਕ ਨੰਬਰ ਆ। ਬਾਕੀ ਬਾਈ ਧਾਰ ਕਿਵੇਂ ਆ?
ਧਾਰ ਬਿਲਕੁਲ ਇੱਕ ਨੰਬਰ ਹੈ ਵੀਰੇ।
ਠੀਕ ਆ, ਧਾਰ ਬਾਈ ਕਹਿੰਦਾ ਇੱਕ ਨੰਬਰ ਆ।
ਹਾਂ ਹਾਂ, ਚੁਆਈ ਚੂਈ ਦੀ ਜਿਵੇਂ ਬੰਬ ਹੀ ਆ ਬਈ।
ਠੀਕ ਆ।
ਹਾਂ
ਬਾਕੀ ਬਾਈ ਨਾੜਾਂ ਨੂੜਾਂ ਨਾ ਲੇਵੇ ਤੇ ਚੈੱਕ ਕਰ ਲਓ, ਕਰਮ ਵਾਲੀ ਗੁੰਦੀ ਪਈਆਂ ਨਾੜਾਂ ਨਾ ਕਿ ਨਹੀਂ ਬਾਈ।
ਬਿਲਕੁਲ ਬਿਲਕੁਲ ਵੀਰੇ।
ਤੇ ਕੀ ਮੁੱਲ ਆ ਬਾਈ ਫਿਰ ਦੇਣ ਲੈਣ ਜਾ?
ਬਾਈ ਦੇਣ ਲੈਣ ਮੁੱਲ ਕੁਛ ਮਰਜ਼ੀ ਕਰਾਈ ਜਾਵੇ ਬੰਦਾ, 75,000 ਮੁੱਲ ਲੱਗਦਾ ਵੀਰੇ, ਹਜ਼ਾਰ ਖੰਡ ਮਾਣ ਤਾਣ ਕਰ ਦਿਆਂਗੇ।
ਮਤਲਬ 74 ਦੀ ਦੇ ਦਿਓਗੇ?
74 ਦੀ ਦੇ ਦਿਆਂਗੇ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪਰ ਆਪਾਂ 74,000 ਦੀ ਵੈੜ ਦੇ ਦਿਆਂਗੇ, 1000 ਰੁਪਿਆ ਮਾਣ ਤਾਣ ਕਰ ਦਿਆਂਗੇ 75 ਚੋਂ, ਕਿ ਨਹੀਂ ਬਾਈ?
ਹਾਂਜੀ, ਹਾਂਜੀ ਵੀਰੇ।
ਠੀਕ ਆ ਬਾਈ।
ਹਾਂ।
ਬਾਕੀ ਆਪਾਂ ਇੱਕ ਵਾਰੀ ਫੇਰ ਚੈੱਕ ਕਰਾ ਦਿੰਦੇ ਆ ਬਾਈ। ਬਹੁਤ ਚੰਗਾ ਲੈ ਬਾਈ, ਕਿਆ ਬਾਤਾਂ, ਠੰਡੀ ਸੀਲ ਚੈੱਕ ਕਰ ਲਓ। ਮੈਂ ਕਹਿਣਾ ਕਿਆ ਬਾਤਾਂ, ਬਾਕੀ ਥਣ ਵੀ ਬਹੁਤ ਕਮਾਲ ਦਾ ਕਰਮ ਵਾਲੀ ਦਾ, ਕਿ ਨਹੀਂ?
ਬਿਲਕੁਲ ਵੀਰੇ, ਬਿਲਕੁਲ।
ਅੱਗੇ ਬਾਈ 2 ਨੰਬਰ ਤੇ। ਹਾਂਜੀ। ਇਹ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਕਿੰਨਾ ਟਾਈਮ ਬਾਕੀ ਹੈ ਬਾਈ?
ਇਹਦਾ ਐ ਮੰਨ ਕੇ ਚੱਲ ਬਈ ਹਜੇ ਪਿਆ ਹਫਤਾ ਪਿਆ ਹਜੇ ਵੈੜ ਦਾ।
ਇੱਕ ਹਫਤੇ ਦੀ ਕੱਚੀ ਹੈ।
ਹਾਂ, ਇੱਕ ਹਫਤੇ ਦੀ ਪੂਰੇ ਸਹੀ, ਇੱਕ ਹਫਤੇ ਦੀ ਕੱਚੀ ਹੈ ਵੀਰੇ।
ਠੀਕ ਆ, ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਪਿਛਲੇ ਸੂਏ ਤੋਂ ਦਿੱਤਾ ਬਾਈ ਇਹਨੇ 25 ਕਿਲੋ।
25 ਕਿਲੋ।
ਹਾਂ।
ਐਤਕੀ ਕਿੰਨਾ ਦੇ ਦੂ ਬਾਈ?
ਐਤਕੀ ਬਈ ਆ ਮੰਨ ਕੇ ਚੱਲ ਵੀ ਖੰਡ ਕਿਲੋ ਖੰਡ ਹੋਰ ਬਾਜੂ, ਬਾਕੀ ਦੁੱਧ ਸੇਵਾ ਦਾ ਬਲ ਬੁਲ ਢਿੱਲਾ ਬਹੁਤ।
ਮੈਂ ਕਹਿਣਾ ਬਾਈ ਕਿਆ ਬਾਤ ਆ, ਅਡਰ ਨਾ ਕੱਚਾ ਕੱਚਾ ਪਿਆ, ਕੱਪੜੇ ਵਰਗਾ ਅਡਰ ਆ, ਹਨਾ?
ਕੱਚਾ ਕੱਚਾ। ਹਾਂ ਵੀਰੇ, ਹਾਂ।
ਮਲਾਈ ਬਰੀਕੀ ਚ ਵੈੜ ਆ, ਬਾਕੀ ਥਣ ਚੈੱਕ ਕਰ ਲਓ, ਪੂਰੀ ਵਿੱਥੀ ਥਣ ਲੱਗਾ, ਨਾੜਾਂ ਨੂੜਾਂ ਬਾਈ ਚੈੱਕ ਕਰ ਲਓ, ਬੰਦੀ ਪਈਆਂ ਨਾੜਾਂ ਨਾ, ਬਾਕੀ ਠੰਡੀ ਸੀਲ ਚੈੱਕ ਕਰ ਲਓ ਫੁੱਲ ਆ ਕਿ ਨਹੀਂ?
ਬਰੀਕੀ ਬਹੁਤ ਆ ਬਾਈ ਵੈੜ ਦੀ। ਹਾਂ, ਹਾਂ, ਹਾਂ ਵੀਰੇ।
ਬਾਕੀ ਚੌੜੀ ਚੂੜੀ ਬਹੁਤ ਆ ਬਾਈ, ਹਨਾ?
ਹਾਂ, ਹਾਂ, ਹਾਂ।
ਖੋਲ ਦੇ ਬਾਈ ਇਹਨੂੰ ਵੀ, ਤੋਰ ਦੇ ਬਾਈ। ਕੱਦ ਇਹਦਾ ਵੀ ਕਰਮ ਵਾਲੀ ਦਾ ਬਹੁਤ ਚੰਗਾ, ਥੋੜੇ ਸਿੰਗ ਜ਼ਰੂਰ ਆ, ਹਨਾ?
ਹਾਂ, ਹਾਂ, ਸਿੰਗ ਜ਼ਰੂਰ ਆ ਬਾਈ, ਸਿੰਗ ਆਇਆ ਇਹਦਾ ਦੂਜਾ ਸਿੰਗ ਨਹੀਂ ਹੈਗਾ ਵੀ ਜਿਹੜਾ ਸਿੰਗ ਬਣਦਾ ਹੁੰਦਾ ਵੀ ਆਪਾਂ ਕਹੀਏ ਵੀ ਸਿੰਗ ਹੈ।
ਠੀਕ ਆ।
ਪੱਕਾ ਵੀ ਇਹ ਛੋਟਾ ਛੋਟਾ ਏਡੀ ਰੱਖੋ, ਤੂੰ ਨਾ ਵਧਾਵੇ ਨਾ ਘਟਾਵੇ।
ਨਾਲ ਹੀ ਮੁੜਿਆ ਜਾ, ਹਨਾ?
ਹਾਂ, ਹਾਂ, ਹਾਂ।
ਲੈ ਬਾਈ ਤੋਰਾ ਚੈੱਕ ਕਰ ਲਓ, ਬਾਕੀ ਨਾ ਕੱਚਾ ਕੱਚਾ ਅਡਰ ਪਿਆ, ਕਰਮ ਵਾਲੀ ਨੇ ਜਦੋਂ ਸੂਣਾ ਬਹੁਤ ਕਮਾਲ ਦਾ ਅਡਰ ਤਿਆਰ ਕਰਕੇ ਸੂਣਾ। ਤੇ ਇਹਦਾ ਬਾਈ ਕੀ ਮੁੱਲ ਆ ਫਿਰ?
ਇਹਦਾ ਮੁੱਲ ਵੀਰੇ ਲੈਣ ਦੇਣਾ ਹੈ, ਮੰਨ ਕੇ ਚੱਲ ਮੁੱਲ ਚਾਹੇ ਬੰਦਾ ਕੋਈ ਮਰਜ਼ੀ ਕਰਾਈ ਜਾਵੇ, ਮੁੱਲ 66,000 ਆ, 65,000 ਦੀ ਦੇਣੀ ਆ ਡਾਕਟਰ।
ਮੁੱਲ 66,000 ਆ, 65,000 ਦੀ ਦੇਣੀ ਆ?
ਦੇਣੀ ਆ ਬਾਈ, ਦੇਣੀ।
ਠੀਕ ਆ ਬਾਈ।
ਹਾਂਜੀ।
ਮੁੱਲ ਬਾਈ ਕਹਿੰਦਾ 66 ਆ, 65,000 ਦੀ ਦੇਣੀ ਆ। ਬਾਕੀ ਬਾਈ ਕੱਚੀਆਂ ਵਾਲਾ ਮੁੱਲ ਆ ਫਿਰ?
ਹੈ ਬਾਈ?
ਅਜੇ ਕੱਚੀਆਂ ਵਾਲਾ ਮੁੱਲ ਆ?
ਹਾਂ, ਇਹ ਬਾਈ ਇਹਦਾ ਮੁੱਲ ਕੱਚੀ ਵਾਲਾ ਹਜੇ।
ਠੀਕ ਆ।
ਫਿਰ ਕੱਲ ਨੂੰ ਜੇ ਕੋਈ ਮੰਨ ਕੇ ਚੱਲ ਵੀ ਬਾਈ ਹੋਰ ਤਿਆਰ ਦੇ ਹਿਸਾਬ ਨਾਲ ਮੰਗੂ, ਉਹਦਾ ਮੁੱਲ ਕੋਈ ਹੋਰ ਹੋਊਗਾ।
ਠੀਕ ਆ ਬਾਈ।
ਹਾਂ।
ਬਾਈ ਕਹਿੰਦਾ ਜਦੋਂ ਮਤਲਬ ਤਿਆਰ ਹੋ ਗਈ ਉਦੋਂ ਮੁੱਲ ਹੋਰ ਹੋਊਗਾ, ਅੱਜ ਬਾਈ ਮੁੱਲ ਹੋਰ ਆ। ਬਾਕੀ ਆਪਾਂ ਚੈੱਕ ਕਰਾਣਾ ਬਲ ਢਿੱਲਾਂ ਬਾਈ ਚੈੱਕ ਕਰ ਲਓ।
ਬਾਹਲੀਆਂ ਪਈਆਂ ਬਾਈ, ਜਿੰਨੀ ਵੀ ਕਹੇ ਬਾਹਰ ਨੇ ਬਾਹਲਾ ਬਣਨਾ।
ਸੋਹਣਾ, ਬਹੁਤ ਸੋਹਣਾ, ਮੈਂ ਕਹਿਣਾ ਕਿਆ ਬਾਤ ਆ, ਜਿਵੇਂ ਮਰਜ਼ੀ ਖਿੱਚੀ ਚੱਲ, ਕੋਈ ਚੱਕਰ ਹੀ ਨਹੀਂ, ਹਨਾ?
ਨਹੀਂ, ਨਹੀਂ, ਨਹੀਂ ਵੀਰੇ, ਕੁਛ
ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਸੋਹਣਾ ਥਣ ਆ, ਕੱਲਾ ਕੱਲਾ ਥਣ ਆ, ਪੂਰੀ ਕੁਆਲਿਟੀ ਵਾਲਾ ਥਣ ਲੱਗਿਆ ਵਾ।
ਹਾਂ।
ਤੇ ਨਾਲ
ਇੱਕ ਬਾਈ ਕੋਈ ਮਰਜ਼ੀ ਆ ਜੇ ਵੀਰ, ਆਪਾਂ ਪਹਿਲਾਂ ਵੀ ਤੁਹਾਨੂੰ ਦੱਸ ਦਿੰਦੇ ਹਰ ਇੱਕ ਵੀਡੀਓ ਦੇ ਵਿੱਚ ਵੀ ਆਪਾਂ ਥਣ ਹੀ ਪਾਸ ਕਰਾਉਣੇ ਹਰ ਇੱਕ ਚੀਜ਼ ਦੇ।
ਠੀਕ ਆ ਬਾਈ।
ਹਾਂ।
ਬਾਈ ਕਹਿੰਦਾ ਬਾਈ ਆਪਾਂ ਥਣ ਹੀ ਪਾਸ ਕਰਾਉਣੇ ਹੁੰਦੇ ਆ, ਹਨਾ?
ਹਾਂ ਵੀਰੇ, ਬਿਲਕੁਲ।
ਠੀਕ ਆ ਬਾਈ। ਤੇ ਬਾਈ ਨਗ ਸੀਗੇ ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਨਾ ਦੋਵਾਂ ਚੋਂ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।